Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਚਮੜੀ ਦੀ ਸਮੱਸਿਆ ਹੋਈ ਪਈ ਹੈ, ਭਾਵ ਕਿ ਉਹਨਾਂ ਦੇ ਸਰੀਰ ਉੱਪਰ ਦੱਦ ਹੋਏ ਪਏ ਹਨ। ਦੱਦਾਂ ਦੋਸਤੋ ਇੱਕ ਅਜਿਹੀ ਸਮੱਸਿਆ ਹੈ ਜਿਸ ਦਾ ਦੋਸਤੋ ਇਲਾਜ ਜੇਕਰ ਹੋ ਜਾਵੇ ਤਾਂ ਦੋਸਤੋ ਵਿਅਕਤੀ ਠੀਕ ਰਹਿੰਦਾ ਹੈ, ਨਹੀਂ ਤਾਂ ਜਿੰਨੀਆਂ ਮਰਜ਼ੀ ਦਵਾਈਆਂ ਲੈ ਲਵੋ, ਬਹੁਤ ਸਾਰੇ ਵਿਅਕਤੀਆਂ ਨੂੰ ਦੱਦਾਂ ਤੋਂ ਰਾਹਤ ਨਹੀਂ ਮਿਲਦੀ। ਦੱਦਾਂ ਹੋਣਾ, ਖੁਰਕ ਹੋਣਾ, ਇਹ ਦੋਸਤੋ ਅੱਜ ਕੱਲ੍ਹ ਆਮ ਸਮੱਸਿਆ ਬਣੀ ਪਈ ਹੈ। ਜੇਕਰ ਦੋਸਤੋ ਤੁਹਾਡੇ ਵੀ ਪਰਿਵਾਰ ਵਿੱਚ ਕਿਸੇ ਵਿਅਕਤੀ ਨੂੰ ਦੱਦਾਂ ਹੋਣ ਜਾਂ ਫਿਰ ਖੁਰਕ ਪਈ ਹੋਵੇ ਤਾਂ ਦੋਸਤੋ ਉਹ ਵਿਅਕਤੀ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ। ਇਸ ਦੇ ਪ੍ਰਯੋਗ ਨਾਲ ਦੋਸਤੋ ਤੁਹਾਨੂੰ ਚਮੜੀ ਰੋਗ ਕਦੇ ਵੀ ਨਹੀਂ ਹੋਵੇਗਾ ਅਤੇ ਦੋਸਤੋ ਜੇਕਰ ਤੁਹਾਨੂੰ ਦੱਦਾਂ ਖੁਰਕ ਹੋ ਗਈ ਹੋਵੇ ਤਾਂ ਉਹ ਦੋਸਤੋ ਤੁਹਾਡੀ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਬਿਲਕੁਲ ਠੀਕ ਹੋ ਜਾਵੇਗੀ। ਤਾਂ ਦੋਸਤੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦੇਈਏ ਕਿ ਅਸੀਂ ਇਸ ਚੈਨਲ ਉੱਪਰ ਡੇਲੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਅਪਲੋਡ ਕਰਦੇ ਹਾਂ। ਤਾਂ ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਰੋਜ਼ਾਨਾ ਵੇਖਣਾ ਚਾਹੁੰਦੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਹੀ ਬੈਲ ਆਈਕਨ ਵੀ ਪ੍ਰੈਸ ਕਰੋ ਤਾਂ ਕਿ ਅਸੀਂ ਅੱਗੇ ਤੋਂ ਜਿਹੜੀ ਵੀ ਨਵੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਓ ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਦੋਸਤੋ ਤੁਹਾਨੂੰ ਸਭ ਤੋਂ ਪਹਿਲੀ ਚੀਜ਼ ਚਾਹੀਦੀ ਹੈ ਕਪੂਰ। ਤੁਸੀਂ ਥੋੜ੍ਹੀ ਜਿਹੀ ਕਪੂਰ ਲੈਣੀ ਹੈ, ਉਸ ਵਿੱਚ ਦੋਸਤੋ ਤੁਸੀਂ ਥੋੜ੍ਹੇ ਜਿਹੇ ਪੱਤੇ ਤੁਲਸੀ ਦੇ ਪਾ ਲੈਣੇ ਹਨ ਅਤੇ ਦੋਸਤੋ ਫਿਰ ਤੁਸੀਂ ਇਸ ਵਿੱਚ ਮਿਲਾਉਣਾ ਹੈ ਇੱਕ ਚਮਚ ਨਿੰਬੂ ਦਾ ਰਸ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੋਸਤੋ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸਣ ਤੋਂ ਬਾਅਦ ਤੁਸੀਂ ਇਸ ਵਿੱਚ ਚਾਰ ਇੰਚ ਦਾ ਟੁਕੜਾ ਐਲੋਵੇਰਾ ਜੈਲ ਦਾ ਮਿਲਾਉਣਾ ਹੈ। ਐਲੋਵੇਰਾ ਜੈਲ ਨੂੰ ਮਿਲਾ ਕੇ ਦੋਸਤੋ ਤੁਸੀਂ ਚੰਗੀ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਨਾ ਹੈ ਅਤੇ ਮਿਕਸ ਕਰਨ ਤੋਂ ਬਾਅਦ ਦੋਸਤੋ ਜਿੱਥੇ ਜਿੱਥੇ ਤੁਹਾਡੇ ਖੁਰਕ ਪਈ ਹੋਵੇ, ਦੱਦਾਂ ਹੋਈਆਂ ਹੋਣ, ਉੱਥੇ ਤੁਸੀਂ ਰੂੰ ਦੀ ਸਹਾਇਤਾ ਨਾਲ ਲਗਾ ਲੈਣਾ ਹੈ। ਦੋਸਤੋ ਯਾਦ ਰੱਖਣਾ, ਇਸ ਦਾ ਪ੍ਰਯੋਗ ਕਰਨ ਦੇ ਦੌਰਾਨ ਤੁਸੀਂ ਫੋਕੇ ਪਾਣੀ ਨਾਲ ਨਹਾਉਣਾ ਹੈ, ਭਾਵ ਕਿ ਸਾਬਣ ਦਾ ਪ੍ਰਯੋਗ ਨਹੀਂ ਕਰਨਾ। ਫੋਕੇ ਪਾਣੀ ਨਾਲ ਨਹਾਉਣ ਤੋਂ ਬਾਅਦ ਦੋਸਤੋ ਤੁਸੀਂ ਆਪਣੇ ਸਰੀਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਅਤੇ ਫਿਰ ਤੁਸੀਂ ਇਸ ਦਾ ਪ੍ਰਯੋਗ ਕਰਨਾ ਹੈ। ਦੋਸਤੋ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਇਸ ਨੁਸਖੇ ਦੇ ਪ੍ਰਯੋਗ ਕਰਨ ਦੇ ਦੌਰਾਨ ਤੁਸੀਂ ਡੇਲੀ ਨਹਾਉਣਾ ਹੈ, ਭਾਵ ਕਿ ਤੁਸੀਂ ਡੇਲੀ ਨਹਾਉਣਾ ਹੈ, ਗੈਪ ਬਿਲਕੁਲ ਵੀ ਨਹੀਂ ਪਾਉਣਾ। ਤਾਂ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਅਨੁਸਾਰ ਇਸ ਦਾ ਪ੍ਰਯੋਗ ਕਰੋਗੇ ਤਾਂ ਦੋਸਤੋ ਤੁਹਾਡੀ ਖੁਰਕ ਦੱਦਾਂ ਤੋਂ ਤੁਹਾਨੂੰ ਜਲਦੀ ਰਾਹਤ ਮਿਲ ਜਾਵੇਗੀ। ਅਤੇ ਦੋਸਤੋ ਇੱਕ ਗੱਲ ਹੋਰ ਯਾਦ ਰੱਖਣੀ ਹੈ ਕਿ ਜਦੋਂ ਵੀ ਤੁਸੀਂ ਨਹਾਉਣਾ ਹੈ ਤਾਂ ਉਸ ਵਿੱਚ ਥੋੜ੍ਹੀ ਜਿਹੀ ਨਿੰਮ ਦੇ ਪੱਤੇ ਪਾ ਲੈਣੇ ਹਨ, ਜਾਂ ਫਿਰ ਦੋਸਤੋ ਤੁਸੀਂ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਵੀ ਪ੍ਰਯੋਗ ਕਰ ਸਕਦੇ ਹੋ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।